ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਹਾਲਾਂਕਿ ਇਹ ਲੈਟਰ ਜਿਹੜਾ ਕਾਫੀ ਪੁਰਾਣਾ ਹੈ, ਦੋ ਹਜ਼ਾਰ ਚੌਵੀ ਦਾ, ਪਰ ਕੁਝ ਦੋਸਤਾਂ ਦੇ ਜਿਹੜੇ ਕਮੈਂਟਸ ਆਏ ਸੀ ਕਿ ਸਰ, ਜਿਹੜੇ ਸਾਡੀ ਉਹ ਸੈਲਰੀ ਹੈ ਉਹ ਅਜੇ ਤੱਕ ਡਰਾਉਨ ਨਹੀਂ ਹੋਈ, ਸੋ ਉਸ ਦੇ ਸੰਬੰਧ ਵਿੱਚ ਸਾਨੂੰ ਇੱਕ ਜਿਹੜਾ ਪੱਤਰ ਉਹ ਜ਼ਰੂਰ ਦੱਸੋ ਕਿ ਇਹਦੇ ਲਈ ਅਸੀਂ ਕੀ ਕਰ ਸਕਦੇ ਹਾਂ। ਸੋ ਉਹਨਾਂ ਦੋਸਤਾਂ ਦੇ, ਭੈਣ ਭਰਾਵਾਂ ਦੇ ਕਮੈਂਟ ਦੇ ਸਦਕਾ ਅੱਜ ਆਪਾਂ ਉਹ ਤੁਹਾਡੇ ਲਈ ਲੈਟਰ ਲੈ ਕੇ ਆਏ ਹਾਂ, ਜਿਸ ਲੈਟਰ ਦੇ ਵਿੱਚ ਤੁਹਾਡੀ ਤਨਖਾਹ, ਤੁਹਾਡਾ ਏਰੀਅਰ ਕਢਾਉਣ ਸੰਬੰਧੀ ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਸੋ ਦੋਸਤੋ, ਸਵਾਗਤ ਹੈ ਅੱਜ ਵਾਲੀ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਗੱਲ ਕਰਾਂਗੇ ਸੈਂਤੀ ਜ਼ੀਰੋ ਚਾਰ master cadre ਦੇ ਜਿਹੜੇ ਹੈਗੇ ਆ ਏਰੀਅਰ ਸੰਬੰਧੀ ਗੱਲ ਕਰਾਂਗੇ, ਠੀਕ ਹੈ ਜੀ। ਤਾਂ ਉਹਨਾਂ ਦੇ ਕਈ ਅਜਿਹੇ ਕਰਮਚਾਰੀ ਨੇ ਜਿਨ੍ਹਾਂ ਦੀ ਅਜੇ ਤੱਕ ਵੀ ਜਿਹੜੀ ਡਾਇਰੈਕਟੋਰੇਟ ਵਾਲੀ ਸੈਲਰੀ ਹੈ ਨਹੀਂ ਕਢਵਾਈ ਗਈ। ਸੋ ਉਸੇ ਸੰਬੰਧ ਵਿੱਚ ਆਪਾਂ ਤੁਹਾਡੇ ਨਾਲ ਪੱਤਰ ਸਾਂਝਾ ਕਰ ਰਹੇ ਹਾਂ। ਸੋ ਜਿਹੜੇ ਭੈਣ ਭਰਾਵਾਂ ਨੂੰ ਜੇਕਰ ਇਹ ਪੱਤਰ ਦੀ ਲੋੜ ਹੋਈ, ਠੀਕ ਹੈ, ਤਾਂ ਕਿਰਪਾ ਕਰਕੇ ਆਪਣੇ ਕਮੈਂਟਾਂ ਦੇ ਵਿੱਚ ਤੁਸੀਂ ਲਿਖ ਦਿਓ, ਆਪਾਂ ਤੁਹਾਨੂੰ ਉਹ ਪੱਤਰ ਦਾ ਲਿੰਕ ਜਿਹੜਾ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਜੇ ਹੋ ਸਕਿਆ ਤਾਂ ਐਜ਼ it is ਇਹ ਪੱਤਰ ਉੱਥੇ ਕੋਈ ਪੇਸਟ ਹੁੰਦਾ ਹੋਇਆ, ਠੀਕ ਹੈ ਜੀ, ਜਿਸ ਵੀ ਤਰੀਕੇ ਨਾਲ, ਤਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਤਾਂ ਕਿ ਤੁਸੀਂ ਆਪਣੀ ਜਿਹੜੀ ਬਣਦੀ ਤਨਖਾਹ, ਤੁਹਾਡਾ ਬਣਦਾ ਹੱਕ ਤੁਹਾਨੂੰ ਮਿਲ ਸਕੇ। ਸੋ ਇਹ ਕੀ ਸੀਗਾ ਜੀ? ਸੈਂਤੀ ਜ਼ੀਰੋ ਚਾਰ ਅਸਾਮੀਆਂ ਵਿਰੁੱਧ ਟ੍ਰੇਨਿੰਗ ਪੀਰੀਅਡ ਦੀ ਤਨਖਾਹ ਏਰੀਅਰ ਸੰਬੰਧੀ। ਕਿਉਂਕਿ ਆਪਾਂ ਨੂੰ ਪਤਾ ਹੀ, ਦੇਖੋ ਦੋਸਤੋ, ਜਦੋਂ ਜਿਹੜੇ ਡਾਇਰੈਕਟੋਰੇਟ ਦੇ ਵਿੱਚ ਜੁਆਇਨ ਹੋਏ ਸੀ ਕਰਮਚਾਰੀ, ਜਦੋਂ ਉਹਨਾਂ ਨੇ ਜੁਆਇਨਿੰਗ ਕੀਤੀ ਹੈ, ਤਾਂ ਉਸ ਸਮੇਂ ਜਦੋਂ ਉਹਨਾਂ ਨੂੰ ਡਾਇਰੈਕਟੋਰੇਟ ਦੇ ਵਿੱਚ ਪੱਤਰ ਮਿਲੇ ਸੀ ਤਾਂ ਬਕਾਇਦਾ ਇਹ ਗੱਲ ਕਹੀ ਗਈ ਸੀ ਕਿ ਜਦੋਂ ਤੋਂ ਤੁਸੀਂ ਡਾਇਰੈਕਟੋਰੇਟ ਵਿੱਚ ਹਾਜ਼ਰ ਹੋ ਗਏ, ਤੁਹਾਨੂੰ ਆਫਰ ਲੈਟਰ ਮਿਲ ਗਏ, ਉਸ ਦਿਨ ਤੋਂ ਹੀ ਤੁਹਾਡੀ ਜਿਹੜੀ ਹਾਜ਼ਰੀ ਉਹ ਮੰਨੀ ਜਾਊਗੀ। ਸੋ ਉਸ ਤੋਂ ਬਾਅਦ ਕਾਫੀ ਸਮਾਂ ਜਿਹੜਾ ਉਹ ਟ੍ਰੇਨਿੰਗਾਂ ਵੀ ਲੱਗੀਆਂ। ਟ੍ਰੇਨਿੰਗਾਂ ਤੋਂ ਬਾਅਦ ਜਿੰਨਾ ਟਾਈਮ ਤੁਸੀਂ ਸਕੂਲ ਜੁਆਇਨ ਨਹੀਂ ਕੀਤਾ, ਉਦੋਂ ਤੱਕ ਤੁਹਾਡਾ ਜਿਹੜਾ ਉਹ ਏਰੀਅਰ ਬਣਦਾ ਦੋਸਤੋ, ਕਈਆਂ ਦਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜਿੰਨਾ ਵੀ ਸਮਾਂ ਤੁਸੀਂ, ਕਿਉਂਕਿ ਸੈਂਤੀ ਜ਼ੀਰੋ ਚਾਰ ਭਰਤੀ ਜਿਹੜੀ ਕਾਫੀ ਸਟੈਪਾਂ ਦੇ ਵਿੱਚ ਆਈ ਹੈ। ਸੋ ਪਹਿਲਾਂ ਕੋਈ ਪੰਜਾਬੀ ਐਸ ਐਸ ਟੀ ਦੇ ਜਿਹੜੇ ਕਰਮਚਾਰੀ ਉਹਨਾਂ ਨੂੰ ਜੁਆਇਨ ਕੀਤਾ ਗਿਆ, ਫਿਰ ਇੰਗਲਿਸ਼, ਮੈਥ, ਸਾਇੰਸ, ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹੜਾ ਫੇਰ ਬਦਲ ਹੁੰਦਾ। ਸੋ ਉਸ ਦੇ ਅਕੋਰਡਿੰਗ ਜਿਹੜੀ ਤੁਹਾਡੀ ਸੈਲਰੀ ਬਣਦੀ ਉਹ ਡਾਇਰੈਕਟੋਰੇਟ ਤੋਂ ਲੈ ਕੇ ਸਕੂਲ ਜੁਆਇਨ ਤੋਂ ਕਰਨ ਤੱਕ ਹੈ, ਠੀਕ ਹੈ ਜੀ। ਭਾਵ ਜੇ ਤੁਸੀਂ ਛੱਬੀ ਫਰਵਰੀ ਨੂੰ ਜੁਆਇਨ ਕੀਤਾ ਸੀ ਤਾਂ ਛੱਬੀ ਫਰਵਰੀ ਤੋਂ ਲੈ ਕੇ ਜਿਹੜਾ ਹੈਗਾ ਅਪ੍ਰੈਲ ਦੇ ਵਿੱਚ ਤੁਸੀਂ ਜੁਆਇਨ ਕੀਤਾ ਜਾਂ ਮਈ ਦੇ ਵਿੱਚ ਜੁਆਇਨ ਕੀਤਾ, ਤਾਂ ਭਾਵ ਸਕੂਲ 'ਚ ਜੁਆਇਨ ਕਰਨ ਤੋਂ ਇੱਕ ਦਿਨ ਪਹਿਲਾਂ ਤੱਕ ਦੀ ਸਾਰੀ ਸੈਲਰੀ ਤੁਹਾਨੂੰ ਜਿਹੜਾ ਉਹ ਤੁਹਾਡੀ ਬਣਦੀ ਹੈ ਏਰੀਅਰ ਦੇ ਰੂਪ ਵਿੱਚ, ਉਹ ਤੁਹਾਨੂੰ ਪੂਰੀ ਦੀ ਪੂਰੀ ਜਿਹੜੀ ਸੈਲਰੀ, ਭਾਵ ਪੈਸੇ ਹੈ, ਉਹ ਤੁਹਾਨੂੰ ਮਿਲਣਗੇ, ਉਹ ਤੁਹਾਡਾ ਹੱਕ ਹੈ, ਠੀਕ ਹੈ ਜੀ। ਇਹ ਡਾਇਰੈਕਟੋਰੇਟ ਵੱਲੋਂ ਲੈਟਰ ਵੀ ਜਾਰੀ ਹੋਇਆ। ਸੋ ਆਪਣੇ ਕੋਲੇ ਲੈਟਰ ਹੈ ਜੀ, ਇਹ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਦਾ ਇਹ ਲੈਟਰ ਹੈ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਜ਼ਿਆਦਾ ਆਪਾਂ ਲੰਮਾ ਨਹੀਂ ਲੈ ਕੇ ਜਾਂਦੇ, ਸਿਰਫ ਮੋਟੀ ਮੋਟੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਦੋ ਪੱਤਰ ਜਾਰੀ ਹੋਏ ਆ, ਸੋ ਦੋਵਾਂ ਪੱਤਰਾਂ ਨੂੰ ਧਿਆਨ ਨਾਲ ਸੁਣ ਲਿਓ, ਪੜ੍ਹ ਲਿਓ, ਠੀਕ ਹੈ ਜੀ।
ਸੋ ਕੀ ਸੀਗਾ ਜੀ? ਸੈਂਤੀ ਜ਼ੀਰੋ ਚਾਰ ਭਰਤੀ ਅਧੀਨ ਇੱਕੀ ਫਰਵਰੀ ਸੌਰੀ ਦੋ ਹਜ਼ਾਰ ਇੱਕੀ ਤੋਂ ਫਰਵਰੀ ਦੋ ਹਜ਼ਾਰ ਇੱਕੀ ਤੋਂ ਅਪ੍ਰੈਲ ਦੋ ਹਜ਼ਾਰ ਇੱਕੀ ਦੌਰਾਨ ਸਿਲੈਕਟ ਹੋਏ ਅਧਿਆਪਕਾਂ ਦੇ ਵੇਰਵੇ ਇਕੱਠੇ ਕਰਨ ਲਈ ਜਿਹੜਾ ਐਕਸਲ ਸ਼ੀਟ ਭਰੀ ਗਈ ਸੀ। ਦੋ ਹਜ਼ਾਰ ਇੱਕੀ ਤੋਂ ਜਿਹੜਾ ਹੈਗਾ ਅਪ੍ਰੈ ਫਰਵਰੀ ਤੋਂ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ, ਜਿਨ੍ਹਾਂ ਦੀ ਵਿਭਾਗ ਵੱਲੋਂ ਕੋਵਿਡ ਉੱਨੀ ਦੌਰਾਨ ਸਕੂਲਾਂ ਵਿੱਚ ਵਿਦਿਆਰਥੀਆਂ ਦਾ ਦਾਖਲਾ ਵਧਾਉਣ ਲਈ ਵਰਚੁਅਲ ਤੇ ਆਨਲਾਈਨ ਟ੍ਰੇਨਿੰਗ ਲਗਾਈ ਗਈ ਸੀ, ਨੂੰ ਉਕਤ ਸਮੇਂ ਦੀ ਤਨਖਾਹ ਦੇਣ ਸੰਬੰਧੀ, ਠੀਕ ਹੈ, ਜਿਸ ਪੋਸਟ ਅਤੇ ਜਿਸ ਸਕੂਲ ਤੋਂ ਤਨਖਾਹ ਡਰਾਉਨ ਕੀਤੀ ਜਾਣੀ ਜਾਂਦੀ ਹੈ ਜਾਣੀ ਹੈ, ਡਾਟਾ ਦਰਜ ਕਰਦੇ ਹੋਏ ਇਸ ਦਫ਼ਤਰ ਨੂੰ ਭੇਜਣ ਲਈ ਲਿਖਿਆ ਗਿਆ ਹੈ ਕਿ ਜਿਸ ਉਪਰੰਤ ਆਪ ਵੱਲੋਂ ਡਾਟਾ ਦਰਜ ਕਰਕੇ ਇਸ ਦਫ਼ਤਰ ਨੂੰ ਭੇਜਿਆ ਗਿਆ ਸੀ। ਸੋ ਇਹ ਆਪਾਂ ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਦੋਸਤੋ, ਫਰਵਰੀ ਤੋਂ ਲੈ ਕੇ ਅਪ੍ਰੈਲ ਤੱਕ ਦੀ ਜਿਹੜੀ ਤੁਹਾਡੀ ਤਨਖਾਹ ਹੈ, ਉਹ ਇਹਨਾਂ ਨੇ ਵਿਭਾਗ ਵੱਲੋਂ ਵੀ ਕਿਹਾ ਗਿਆ ਕਿ ਉਹ ਤੁਹਾਡੀ ਕਢਵਾਉਣੀ ਉਹ ਬਣਦੀ ਹੈ ਜਿੱਥੇ ਤੁਸੀਂ ਪੋਸਟ 'ਤੇ ਜੁਆਇਨ ਹੋਏ ਹੋ। ਸੋ ਉਸ ਸਕੂਲ ਵੱਲੋਂ ਜਿਹੜੀ ਉਹ ਕਢਵਾਈ ਜਾਣੀ ਸੀ, ਪਰ ਕਿਸੇ ਕਾਰਨ ਤੁਸੀਂ ਟਰਾਂਸਫਰ ਹੋ ਕੇ ਆ ਗਏ, ਤਾਂ ਉਹ ਹੁਣ ਜਿਹੜੇ ਅਜੇ ਤੱਕ ਵੀ ਏਰੀਅਰ ਨਿਕਲਿਆ, ਤਾਂ ਹੁਣ ਤੁਸੀਂ ਮੌਜੂਦਾ ਸਕੂਲ ਦੇ ਵਿੱਚੋਂ ਜਿਹੜਾ ਹੋਊਗਾ ਆਪਣੇ ਪ੍ਰਿੰਸੀਪਲ ਸਰ ਨਾਲ ਜਾਂ ਡੀ ਡੀ ਓ ਨਾਲ ਗੱਲ ਕਰਕੇ ਤੁਸੀਂ ਉਹ ਤਨਖਾਹ ਤੁਹਾਡੀ ਕਢਾ ਸਕਦੇ ਹੋ, ਉਹ ਤੁਹਾਡਾ ਹੱਕ ਹੈ, ਠੀਕ ਹੈ। ਕਈ ਕਰਮਚਾਰੀ ਤਾਂ ਅਜਿਹੇ ਹੈ ਜਿਹਨੂੰ ਜਿਵੇਂ ਆਪਾਂ ਕਹਿ ਲਈਏ ਵੀ ਸੈਂਤੀ ਜ਼ੀਰੋ ਚਾਰ ਨੂੰ ਚਾਰ ਸਾਲ ਤੋਂ ਪਲੱਸ ਹੋਣ ਵਾਲੇ ਹੋ ਗਏ, ਤਾਂ ਅਜੇ ਤੱਕ ਵੀ ਉਹਨਾਂ ਦੀ ਤਨਖਾਹ ਨਹੀਂ ਮਿਲੀ, ਠੀਕ ਹੈ ਜੀ। ਉਹ ਏਰੀਅਰ ਨਹੀਂ ਮਿਲਿਆ ਛੱਬੀ ਫਰਵਰੀ ਤੋਂ ਭਾਵ ਡਾਇਰੈਕਟਰ ਵਾਲਾ ਰੇਟ ਵਾਲਾ ਲੈ ਕੇ ਅਤੇ ਜੁਆਇਨ ਕਰਨ ਤੱਕ। ਸੋ ਉਹ ਤੁਹਾਡਾ ਜਿਹੜਾ ਹੱਕ ਹੈ ਉਹ ਤੁਹਾਨੂੰ ਜ਼ਰੂਰ ਮਿਲਣਾ ਚਾਹੀਦਾ। ਸੋ ਇਸੇ ਕਰਕੇ ਜੇਕਰ ਤੁਸੀਂ ਕਹੋਗੇ, ਕਮੈਂਟ ਕਰੋਗੇ, ਤਾਂ ਆਪਾਂ ਤੁਹਾਨੂੰ ਪੱਤਰ ਜਿਹੜਾ ਉਹ ਦੇ ਦੇਵਾਂਗੇ, ਠੀਕ ਹੈ ਜੀ। ਸੋ ਇਹਨਾਂ ਲਿਖਿਆ ਜਾਂਦਾ ਕਿ ਆਪਣੇ ਅਧੀਨ ਆਉਂਦੇ ਅਧਿਆਪਕਾਂ ਦੀ ਮਹੀਨੇਵਾਰ ਅਤੇ ਦਿਨਾਂਵਾਰ ਤਨਖਾਹ ਸੰਬੰਧੀ ਅਨੁਮਾਨਿਤ ਖਰਚੇ ਦਾ ਸ਼ਡਿਊਲ ਆਫ ਨਿਊ ਐਕਸਪੈਂਡੀਚਰ ਤਿਆਰ ਕਰਕੇ ਪੱਤਰ ਜਾਰੀ ਹੋਣ ਤੋਂ ਹਫ਼ਤੇ ਦੇ ਇੱਕ ਇੱਕ ਅੰਦਰ ਇਸ ਦੀ ਭਾਵ ਇੱਕ ਹਫ਼ਤੇ ਦਾ ਸਮਾਂ ਹੀ ਦਿੱਤਾ ਗਿਆ ਸੀ, ਬਸ ਕਿਸੇ ਕਾਰਨਾਂ ਕਰਕੇ ਉਹਨਾਂ ਨੇ ਨਹੀਂ ਤਨਖਾਹ ਕਢਾਈ। ਕਈ ਆਪਾਂ ਦੇਖਿਆ ਕਿ ਸਕੂਲਾਂ ਦੇ ਵਿੱਚ ਜਿਹੜੇ ਕਲਰਕ ਹੈ ਉਹ ਨਹੀਂ ਗੱਲ ਸੁਣਦੇ ਜਾਂ ਕਿਸੇ ਨਾ ਕਿਸੇ ਤਰੀਕੇ ਦਾ ਥੋੜ੍ਹਾ ਬਹੁਤ ਤੁਸੀਂ ਸਮਝਦੇ ਹੋ ਹੈ ਨਾ ਕਿਸ ਤਰ੍ਹਾਂ ਹੁੰਦਾ ਵੀ। ਸੋ ਇਸ ਕਰਕੇ ਇਹ ਪੱਤਰ, ਦੋ ਪੱਤਰ ਜਾਰੀ ਹੋਏ, ਸੋ ਦੋਵੇਂ ਪੱਤਰਾਂ ਦੀ ਤੁਹਾਨੂੰ ਇੱਕ ਵਾਰ ਆਪਾਂ ਨਿਗਾਹ ਮਰਵਾ ਦਿੰਦੇ ਹਾਂ। ਅਤੇ ਇਹ 'ਚ ਸਿੱਖਿਆ ਮਾਸਟਰ ਕਾਡਰ ਦੀ ਵੱਖ ਵੱਖ ਵਿਸ਼ਿਆਂ ਸੈਂਤੀ ਜ਼ੀਰੋ ਚਾਰ ਜਿਹੜਾ ਉਹ ਭਰਿਆ ਗਿਆ ਸੀ। ਉਸ ਤੋਂ ਬਾਅਦ ਇਹਨਾਂ ਅਧਿਆਪਕਾਂ ਨੂੰ ਇਸ ਉਪਰੰਤ ਸਟੇਸ਼ਨ ਅਲਾਟ ਕਰਕੇ ਸਕੂਲਾਂ ਵਿੱਚ ਹਾਜ਼ਰ ਕਰਵਾਇਆ ਗਿਆ। ਇਹਨਾਂ ਅਧਿਆਪਕਾਂ ਨੂੰ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਤੋਂ ਤਨਖਾਹ ਦਿੱਤੀ ਜਾਣੀ ਹੈ। ਦੇਖੋ ਦੋਸਤੋ, ਆਹ ਗੱਲ ਬੜੀ ਇੰਪੋਰਟੈਂਟ ਹੈ, ਇੱਕ ਪੁਆਇੰਟ ਤਿੰਨ ਦੇ ਉੱਪਰ ਹੈ। ਇਹਨਾਂ ਅਧਿਆਪਕਾਂ ਨੂੰ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਤੋਂ ਤਨਖਾਹ ਦਿੱਤੀ ਜਾਣੀ ਹੈ। ਇਸ ਲਈ ਸਮੂਹ ਡੀ ਡੀ ਓਜ਼ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਅਗਰ ਇਹਨਾਂ ਦੀ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਤੋਂ ਉਹਨਾਂ ਦੇ ਸਕੂਲ ਵਿੱਚ ਅਸਾਮੀ ਖਾਲੀ ਸੀ, ਤਾਂ ਇਹਨਾਂ ਅਧਿਆਪਕਾਂ ਦੀ ਤਨਖਾਹ ਉਸ ਅਸਾਮੀ ਤੋਂ ਡਾਇਰੈਕਟੋਰੇਟ ਵਿਖੇ ਹਾਜ਼ਰੀ ਦੀ ਮਿਤੀ ਤੋਂ ਕਢਵਾਈ ਜਾਵੇ। ਸੋ ਦੋਸਤੋ, ਇਹ ਪੱਤਰ ਜਿਹੜਾ ਜਾਰੀ ਹੋਇਆ ਸੀ ਉਸ ਤੋਂ ਬਾਅਦ ਇਹ ਸਤਾਰਾਂ ਛੇ ਦੋ ਹਜ਼ਾਰ ਇੱਕੀ ਦਾ, ਠੀਕ ਹੈ, ਅਤੇ ਉਸ ਤੋਂ ਬਾਅਦ ਇਹ ਸਤਾਰਾਂ ਛੇ ਦੋ ਹਜ਼ਾਰ ਚੌਵੀ ਸੌਰੀ, ਠੀਕ ਹੈ ਜੀ। ਇਹ ਪੱਤਰ ਉਸ ਤੋਂ ਬਾਅਦ ਜਾਰੀ ਕੀਤਾ ਗਿਆ ਤਾਂ ਕਿ ਕਿਉਂਕਿ ਕਈ ਸਕੂਲਾਂ ਵੱਲੋਂ ਜਾਂ ਕਈ ਡੀ ਡੀ ਓਜ਼ ਵੱਲੋਂ ਮਨ੍ਹਾ ਕਰ ਦਿੱਤਾ ਗਿਆ ਸੀ ਵੀ ਅਸੀਂ ਕਿਸੇ ਬਿਹਾਫ 'ਤੇ ਕਢਾਈ। ਸੋ ਉਸ ਵੱਲੋਂ ਡਾਇਰੈਕਟੋਰੇਟ ਵੱਲੋਂ ਜਿਹੜਾ ਹੈਗਾ ਵਿਭਾਗ ਵੱਲੋਂ ਹਦਾਇਤ ਕੀਤੀ ਗਈ ਕਿ ਤੁਸੀਂ ਉਹਨਾਂ ਦੀ ਤਨਖਾਹ ਡਾਇਰੈਕਟੋਰੇਟ ਤੋਂ ਲੈ ਕੇ ਸਕੂਲ ਜੁਆਇਨ ਕਰਨ ਤੱਕ ਕਢਵਾਉਣੀ ਹੈ।
ਸੋ ਸਕੂਲ ਵਿੱਚ ਅਸਾਮੀ ਖਾਲੀ ਸੀ ਤਾਂ ਇਹਨਾਂ ਅਧਿਆਪਕਾਂ ਦੀ ਤਨਖਾਹ ਉਸੇ ਅਸਾਮੀ ਤੋਂ ਡਾਇਰੈਕਟੋਰੇਟ ਦੀ ਹਾਜ਼ਰੀ ਤੋਂ ਕਢਵਾਈ ਜਾਣੀ ਹੈ। ਜਿਹੜੇ ਸਕੂਲਾਂ ਵਿੱਚ ਅਸਾਮੀ ਖਾਲੀ ਨਹੀਂ ਸੀ, ਉਹ ਡੀ ਡੀ ਓ ਇਸ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਲਿਖਣਗੇ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਇਸ ਦਫ਼ਤਰ ਨੂੰ ਤਜਵੀਜ਼ ਤਿਆਰ ਕਰਕੇ ਭੇਜਣਗੇ। ਡਾਇਰੈਕਟਰ ਵਿਖੇ ਹਾਜ਼ਰੀ ਦੀ ਮਿਤੀ ਤੋਂ ਇਹਨਾਂ ਦੀ ਤਨਖਾਹ ਕਿਸ ਅਸਾਮੀ ਤੋਂ ਕਢਵਾਈ ਜਾ ਸਕਦੀ ਹੈ। ਭਾਵ ਤੁਸੀਂ ਕਿਸੇ ਅਸਾਮੀ ਦੇ ਵਿਰੁੱਧ ਵੀ ਜਿਹੜੀ ਉਹ ਆਪਦੀ ਤਨਖਾਹ ਕਢਵਾ ਸਕਦੇ ਹੋ। ਬਾਈ ਚਾਂਸ ਉੱਥੇ ਪੋਸਟ ਖਾਲੀ ਨਹੀਂ ਸੀ ਤਾਂ ਤੁਸੀਂ ਕਿਸੇ ਦੂਸਰੀ ਪੋਸਟ ਦੇ ਅਗੇਂਸਟ ਆਪਣੀ ਜਿਹੜੀ ਉਹ ਤਨਖਾਹ ਕਢਵਾ ਸਕਦੇ ਹੋ। ਇਹਨਾਂ ਦੇ ਡਾਇਰੈਕਟਰ ਵਿਖੇ ਹਾਜ਼ਰੀ ਦੀ ਮਿਤੀ ਦਰਜ ਕਰਕੇ ਵਿਸ਼ਾਵਾਰ ਲਿਸਟਾਂ ਵੱਖਰੇ ਤੌਰ 'ਤੇ ਭੇਜੀਆਂ ਜਾਣਗੀਆਂ। ਠੀਕ ਹੈ ਜੀ। ਸੋ ਦੋਸਤੋ, ਇਹ ਸੀ ਜਾਣਕਾਰੀ ਸੈਂਤੀ ਜ਼ੀਰੋ ਚਾਰ master cadre ਅਧਿਆਪਕਾਂ ਵਾਸਤੇ, ਜਿਨ੍ਹਾਂ ਦੀ ਤਨਖਾਹ ਅਜੇ ਤੱਕ ਵੀ ਨਹੀਂ ਨਿਕਲੀ। ਸੋ ਦੋਸਤੋ, ਇਹ ਪੱਤਰ, ਦੋ ਪੱਤਰ ਜਿਹੜੇ ਜਾਰੀ ਹੋਏ ਹੈ, ਇੱਕ ਤਿੰਨ ਛੇ ਚੌਵੀ ਦਾ ਸੀ, ਇੱਕ ਸਤਾਰਾਂ ਛੇ ਚੌਵੀ ਦਾ। ਠੀਕ ਹੈ ਜੀ। ਤੁਸੀਂ ਚਾਹੋਗੇ ਤਾਂ ਆਪਾਂ ਤੁਹਾਨੂੰ ਪੱਤਰ ਇਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗੇ, ਤੁਹਾਡਾ ਲਿੰਕ ਵੀ ਦੇ ਦਾਂਗੇ। ਤੁਸੀਂ ਉੱਥੋਂ ਡਾਊਨਲੋਡ ਕਰਕੇ ਜਾਂ ਆਪਣੇ ਦੋਸਤਾਂ ਮਿੱਤਰਾਂ ਜਾਂ ਇਹਨਾਂ ਦੀ ਵੈਬਸਾਈਟ ਤੋਂ ਡਾਊਨਲੋਡ ਕਰਕੇ ਤੁਸੀਂ ਇਹ ਪੱਤਰ ਆਪਣੇ ਸਕੂਲ ਦੇ ਵਿੱਚ ਦਿਖਾ ਸਕਦੇ ਹੋ ਵੀ ਦੇਖੋ ਸਰ, ਇਹ ਪੱਤਰ ਜਿਹੜਾ ਉਹ ਜਾਰੀ ਹੋਇਆ ਸੀ, ਜਿਸ ਕਰਕੇ ਸਾਡੀ ਤਨਖਾਹ ਡਾਇਰੈਕਟੋਰੇਟ ਤੋਂ ਲੈ ਕੇ ਸਕੂਲ ਜੁਆਇਨ ਕਰਨ ਤੱਕ ਬਣਦੀ ਹੈ। ਅਤੇ ਜੇਕਰ ਫਿਰ ਵੀ ਤੁਹਾਡਾ ਸਕੂਲ ਜਾਂ ਤੁਹਾਡੇ ਕਲਰਕ ਜਾਂ ਡੀ ਡੀ ਓਜ਼ ਤੁਹਾਡੀ ਸੈਲਰੀ ਨਹੀਂ ਕਢਵਾ ਰਿਹਾ, ਠੀਕ ਹੈ ਜੀ, ਸੋ ਦੋਸਤੋ ਕਮੈਂਟ ਕਰਿਓ, ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਇਸ ਮਸਲੇ ਬਾਰੇ ਆਪਾਂ ਹੱਲ ਕਰਾਂਗੇ। ਸੋ ਇਸ ਸੰਬੰਧੀ ਆਪਾਂ ਯੂਨੀਅਨ ਨਾਲ ਵੀ ਜਿਹੜਾ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਾਂ ਕਿਸੇ ਦਾ ਦੇਖੋ ਹੱਕ ਨਹੀਂ ਮਾਰਨ ਦਿੰਦੇ, ਕਿਉਂਕਿ ਬੜੀ ਮੁਸ਼ਕਿਲ ਦੇ ਨਾਲ ਉਹਨਾਂ ਭੈਣ ਭਰਾਵਾਂ ਨੇ ਮਿਹਨਤ ਕਰਕੇ ਜਿਹੜੀ ਉਹ ਆਪਣੀ ਤਨਖਾਹ ਲੈਣੀ ਹੈ, ਹੱਕ ਲੈਣਾ, ਕੋਈ ਕਿਸੇ ਦਾ ਕੋਈ ਮੁਫਤ ਨਹੀਂ ਹੈ। ਸੋ ਆਪਣਾ ਹੱਕਾਂ ਦੇ ਲਈ ਲੜਨਾ ਤਾਂ ਦੇਖੋ ਪੈਣਾ ਹੀ ਹੈ। ਸੋ ਇਸ ਕਰਕੇ ਆਪਾਂ ਜ਼ਿਆਦਾ ਲੰਮਾ ਨਹੀਂ ਕਰਦੇ। ਜੇਕਰ ਵੀ ਕਿਸੇ ਭੈਣ ਭਰਾ ਦਾ ਕੋਈ ਕਮੈਂਟ ਹੋਇਆ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਰਿਓ ਅਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਖਾਸ ਕਰ ਉਹਨਾਂ ਭੈਣ ਭਰਾਵਾਂ ਨੂੰ ਜਿਨ੍ਹਾਂ ਦੀ ਅਜੇ ਤੱਕ ਡਾਇਰੈਕਟੋਰੇਟ ਵਾਲੀ ਸੈਲਰੀ ਨਹੀਂ ਨਿਕਲੀ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।